ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, Tera Ek Naam।
ਤੋ ਜੀਵਨ ਦੇ ਜਿਹੜੇ ਚਾਰ ਪਹਿਰ ਹਨ, ਜੋ ਸਾਨੂੰ ਸੌ ਸਾਲ ਦਾ ਸਮਾਂ ਮਿਲਿਆ ਹੈ, ਪੱਚੀ ਪੱਚੀ ਸਾਲ ਦੇ ਚਾਰ ਪੜਾਅ ਅਗਰ ਮਿਲੇ ਹਨ, ਜਨਮ ਤੋਂ ਲੈ ਕੇ ਪੱਚੀ ਸਾਲ, ਫਿਰ ਪੱਚੀ ਤੋਂ ਪੰਜਾਹ ਸਾਲ ਜਵਾਨੀ, ਫਿਰ ਪੰਜਾਹ ਤੋਂ ਬੁਢੇਪਾ, ਫਿਰ ਬੁਢੇਪੇ ਤੋਂ ਬਾਅਦ ਫਿਰ ਅੱਗੇ ਪਰਮਾਤਮਾ ਨਾਲ ਮਿਲਾਪ। ਜੇ ਇਕੱਲੇ ਇਕੱਲੇ ਨੂੰ ਸਾਨੂੰ ਇਸ ਤਰ੍ਹਾਂ ਚਾਰ ਪੜਾਅ ਮਿਲੇ ਹਨ ਤੇ ਆਪਾਂ ਆਪਣੀ ਬਾਣੀ ਗੁਰੂ ਦੁਆਰਾ, ਆਪਣੀ ਮੱਤ ਦੁਆਰਾ, ਗੁਰੂ ਦੀ ਮੱਤ ਦੁਆਰਾ ਜੋ ਵੀ ਹੁਣ ਤੱਕ ਅਸੀਂ ਸਿੱਖਿਆ ਹੈ ਵੀ ਜੀਵਨ ਦੀ ਇਹ ਰਾਤ ਦੇ ਚਾਰ ਪੜਾਅ ਅਸੀਂ ਕਿਸ ਤਰ੍ਹਾਂ ਆਪਣੇ ਜੀਵਨ ਦੇ ਸੌਖੇ ਤੋਂ ਸੌਖੇ ਕਰਕੇ ਪਰਮੇਸ਼ਰ ਨੂੰ ਮਿਲ ਸਕਦੇ ਹਾਂ। ਕਿਉਂਕਿ ਮਹਾਰਾਜ ਜੀ ਨੇ ਦੱਸਿਆ ਸੀ ਭਈ ਬਚਪਨ ਤਾਂ ਸਾਡਾ ਦੁੱਧ ਦੇ ਵਿੱਚ ਸੀ, ਸਾਨੂੰ ਰੋਟੀ ਦੀ ਵੀ ਹੋਸ਼ ਨਹੀਂ ਸੀ। ਮਾਏ ਬਾਪ ਦੀ ਹੋਸ਼ ਫਿਰ ਧੀਰੇ ਧੀਰੇ ਹੋਈ, ਫਿਰ ਖਾਣ ਪੀਣ ਦੇ ਵਿੱਚ ਲੱਗ ਗਏ, ਫਿਰ ਜਵਾਨੀ ਵਿੱਚ ਇਹ ਵੀ ਪੱਚੀ ਸਾਲ ਇਸ ਤਰ੍ਹਾਂ ਹੀ ਨਿਕਲ ਗਏ। ਫਿਰ ਅਗਲੀ ਜਵਾਨੀ ਤੋਂ ਲੈ ਕੇ ਪੰਜਾਹ ਸਾਲ ਤੱਕ ਫਿਰ ਆਪਾਂ ਧੀਆਂ ਪੁੱਤਰ ਪੈਦਾ ਕੀਤੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ। ਫਿਰ ਬਿਰਧ ਅਵਸਥਾ ਦੇ ਵਿੱਚ ਬੋਝਾ ਢੋਇਆ ਤੇ ਫਿਰ ਅੱਗੇ ਜਦੋਂ ਬਹੁਤ ਜ਼ਿਆਦਾ ਬੁਢੇਪਾ ਆ ਗਿਆ, ਫਿਰ ਸਰੀਰ ਨੇ ਵੀ ਸਾਥ ਦੇਣਾ ਛੱਡ ਦਿੱਤਾ। ਤਾਂ ਇਹ ਜਿਹੜਾ ਥੋੜ੍ਹਾ ਜਿਹਾ ਸਮਾਂ ਸਾਨੂੰ ਜੀਵਨ ਦੇ ਸਵਾਸ ਮਿਲੇ ਹਨ, ਜੇ ਮਾਲਕ ਪੁੱਛੇ ਵੀ ਇਹਨਾਂ ਸਵਾਸਾਂ ਨੂੰ ਤੁਸੀਂ ਕਿਸ ਤਰ੍ਹਾਂ ਵਰਤੋਗੇ, ਜੇ ਤੁਹਾਨੂੰ ਇਹ ਸਵਾਸ ਦੇ ਕੇ ਭੇਜਿਆ ਹੈ ਤੇ ਹੁਣ ਤੁਹਾਨੂੰ ਸੋਝੀ ਵੀ ਹੈ, ਤੇ ਜੋ ਅਸੀਂ ਗਵਾ ਦਿੱਤਾ ਹੈ ਸੋ ਤਾਂ ਗਵਾ, ਗਵਾ ਦਿੱਤਾ, ਹੁਣ ਉਹ ਤਾਂ ਚਲੇ ਗਏ। ਤੇ ਅੱਗੇ ਜਿਹੜੇ ਬਚੇ ਹੋਏ ਸਵਾਸ ਹਨ, ਕਿਸੇ ਦੀ ਉਮਰ ਵੀਹ ਹੈ, ਕਿਸੇ ਦੀ ਪੱਚੀ ਹੈ, ਕਿਸੇ ਦੀ ਪੰਜਾਹ ਹੈ, ਤਾਂ ਅੱਗੇ ਦੇ ਸਵਾਸ ਆਪਣੇ ਆਪਣੇ ਹਿਸਾਬ ਨਾਲ ਦੱਸਣਾ ਕਿ ਪਿੱਛੇ ਜੀਵਨ ਹੋਣਾ ਕਿਸ ਤਰ੍ਹਾਂ ਦਾ ਚਾਹੀਦਾ ਸੀ ਤੇ ਹੋ ਕੈਸਾ ਰਿਹਾ ਹੈ, ਤੇ ਜੋ ਹੋ ਚੁੱਕਾ ਹੈ ਉਸ ਤੋਂ ਅੱਗੇ ਸਾਨੂੰ ਕਿਸ ਤਰ੍ਹਾਂ ਬਾਕੀ ਦਾ ਜੀਵਨ, ਸਿਰਫ ਇੱਕ ਇੱਕ ਦੋ ਦੋ ਮਿੰਟ ਦੇ ਵਿੱਚ ਆਪਾਂ ਇਹ ਚਾਰ ਪਹਿਰਾਂ ਦਾ ਬਚਪਨ, ਜਵਾਨੀ, ਬੁਢੇਪਾ, ਤਿੰਨ ਤਰ੍ਹਾਂ ਦਾ, ਇਹ ਬੁਢੇਪੇ ਵਿੱਚ ਕੀ ਕਰਨਾ ਚਾਹੀਦਾ, ਜਵਾਨੀ ਵਿੱਚ ਕੀ ਕਰਨਾ ਚਾਹੀਦਾ ਤੇ ਬਚਪਨ ਵਿੱਚ ਕਿਸ ਤਰ੍ਹਾਂ ਦਾ ਜੀਵਨ ਹੋਵੇ ਤਾਂ ਕਿ ਇਹ ਸਾਡਾ ਸਵਾਸ ਕੋਈ ਬਿਰਥਾ ਨਾ ਜਾਵੇ। ਆਪਣੇ ਆਪਣੇ ਵਿਚਾਰ ਦੇ ਨਾਲ ਆਪਾਂ ਇਹ ਸਮਝੋ ਕਿ ਇੱਕ ਸਵਾਲ ਹੈ, ਤਾਂ ਇਸ ਦੇ ਆਪਾਂ ਤਿੰਨ ਸਵਾਲ ਜਵਾਬ ਦੇਣੇ ਹਨ। ਕੋਈ ਜ਼ਿਆਦਾ ਲੰਬਾ ਵੀ ਨਹੀਂ ਹੈ, ਸੰਖੇਪ ਦੇ ਵਿੱਚ ਅਸੀਂ ਇੱਕ ਦੋ ਦੋ ਮਿੰਟ ਦੇ ਵਿੱਚ ਆਪਣੇ ਜਵਾਬ ਦਈਏ ਤਾਂ ਕਿ ਜੇ ਦੁਬਾਰਾ ਮਨੁੱਖਾ ਜਨਮ ਮਿਲੇ ਤਾਂ ਅਸੀਂ ਕਿਸ ਤਰ੍ਹਾਂ, ਮੰਨ ਲਓ ਕਿ ਹੁਣ ਮਹਾਰਾਜ ਜੀ ਨੇ ਸਾਨੂੰ ਮਾਫ ਕਰ ਦਿੱਤਾ ਸਾਰਾ ਕੁਝ ਤੇ ਹੁਣ ਨਵਾਂ ਜੀਵਨ ਦਿੱਤਾ ਹੈ, ਸਾਨੂੰ ਸਮਝ ਦਿੱਤੀ ਵੀ ਹੁਣ ਇੱਕ ਤੋਂ ਗਿਣਤੀ ਸ਼ੁਰੂ ਕਰੋ ਤਾਂ ਕਿਸ ਤਰ੍ਹਾਂ ਕਰੋਗੇ? ਤੋ ਇਹ ਸਵਾਲ ਹੈ ਗੁਰੂ ਪਿਆਰਿਓ। ਪੰਜ ਦਸ ਮਿੰਟ ਵਿੱਚ ਆਪਾਂ ਪੰਜ ਸਵਾਲ ਪੰਜ ਗੁਰਮੁਖਾਂ ਪਾਸੋਂ ਇਸ ਸਵਾਲ ਦੇ ਜਵਾਬ ਪੁੱਛ ਕੇ ਫਿਰ ਮਹਾਰਾਜ ਚਰਨਾਂ 'ਚ ਬੇਨਤੀ ਕਰੀਏ। ਇੱਕ ਵੀ ਦੋ ਵੀ, ਕਿਉਂਕਿ ਸਮਾਂ ਜ਼ਿਆਦਾ ਹੋ ਗਿਆ ਹੈ, ਤੋ ਇਸ ਕਰਕੇ ਗੁਰੂ ਪਿਆਰਿਓ ਪੰਜ ਸੱਤ ਮਿੰਟ ਵਿੱਚ ਹੀ, ਚਲੋ ਪੰਜ ਦਸ ਦੀ ਜਗ੍ਹਾ ਪੰਜ ਪੰਦਰਾਂ ਤੱਕ ਸਹੀ, ਗੁਰੂ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ।
ਹਾਂਜੀ ਬਾਪੂ ਜੀ, ਪਹਿਲਾਂ ਤਾਂ ਸਾਨੂੰ ਇੰਨੀ ਸੋਝੀ ਨਹੀਂ ਸੀਗੀ, ਜਪਦੇ ਤਾਂ ਬਚਪਨ ਤੋਂ ਹੀ ਸੀ, ਪਰ ਹੁਣ ਸੋਝੀ ਹੋ ਸਕੀ ਆ, ਸੱਤ ਦੀ ਸੰਗਤ ਮਿਲ ਚੁੱਕੀ ਹੈ। ਜਿੰਨੇ ਹੁਣ ਸਾਡੇ ਸਵਾਸ ਬਿਰਥੇ ਚਲੇ ਜਾਏ ਆ, ਉਹਨਾਂ ਦੀ ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ। ਆਉਣ ਵਾਲੇ ਜਿਹੜੇ ਸਾਡੇ ਸਵਾਸ ਬਾਕੀ ਬਚੇ ਆ, ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦਿਨ ਰਾਤ ਘਰ ਦੇ ਕੰਮ ਕਾਜ ਕਰਦੇ ਅਕਾਲ ਪੁਰਖ ਨੂੰ ਯਾਦ ਵਿੱਚ ਰੱਖੋ, ਹਮੇਸ਼ਾ ਯਾਦ ਤਾਜ਼ਾ ਰੱਖੋ। ਵੱਧ ਤੋਂ ਵੱਧ ਸਮਾਂ ਮਿਲਦਾ ਸਤ ਸੰਗਤ ਕਰੀਏ। ਤੇ ਬਾਕੀ ਹੁਣ ਆਪਾਂ ਘਰ ਦੇ ਪਰਿਵਾਰਾਂ ਨੂੰ ਇਸ ਵੱਧ ਤੋਂ ਵੱਧ ਨਾਮ ਜਪਣ ਵੱਲ ਜੋੜੀਏ। ਜਿਹੜਾ ਕੋਈ ਨਹੀਂ ਜਪਦਾ ਉਹਦੇ ਨਾਲ ਅਸੀਂ ਉਲਝਣਾ ਨਹੀਂ। ਅਸੀਂ ਆਪਣਾ ਜਿਹੜਾ ਗੁਰਮੰਤਰ ਹੈ ਇਹ ਨਿਰੰਤਰ ਜਾਰੀ ਰੱਖਣਾ। ਵੱਧ ਤੋਂ ਵੱਧ ਅਸੀਂ ਗੁਰਮੰਤਰ ਕਰੀਏ, ਮੂਲ ਮੰਤਰ ਕਰੀਏ ਤੇ ਵੱਧ ਤੋਂ ਵੱਧ ਗੁਰ ਆਪਾਂ ਰੋਮ ਰੋਮ ਕਰੀਏ ਕਿ ਸਾਡੇ ਵੱਧ ਤੋਂ ਵੱਧ ਔਰੇ ਜਿਹੜੇ ਆ ਉਹ ਬਣਨ ਤੇ ਵੱਧ ਤੋਂ ਵੱਧ ਮਤਲਬ ਔਰੇ ਮੋਟਾਈ 'ਚ ਵੀ ਤੇ ਫਲਾਈ 'ਚ ਵੀ, ਖੇਤਰ ਖੇਤਰਫਲ ਵੀ ਵੱਧ ਤੋਂ ਵੱਧ ਹੋਵੇ। ਜਿੰਨਾ ਆਪਾਂ ਜਪ ਸਕਦੇ ਹਾਂ ਓਨਾ ਹੀ ਸਾਨੂੰ ਸਾਡੇ ਲਈ ਥੋੜ੍ਹਾ ਆ। ਦਿਨ ਰਾਤ ਇੱਕ ਕਰ ਦੇਣਾ ਚਾਹੀਦਾ। ਜਿੰਨੇ ਗੁਰਮੁਖ ਪਿਆਰੇ ਹੁਣ ਸੁਣਦੇ ਆ ਤੇ ਸੱਤ ਦੀ ਸੰਗਤ ਦਾ ਇਹੀ ਸਾਨੂੰ ਫਾਇਦਾ ਆ। ਪਹਿਲੇ ਸਮਿਆਂ ਦੀ ਚਿੰਤਾ ਨਹੀਂ ਕਰਨੀ ਚਾਹੀਦੀ, ਹੁਣ ਸਾਨੂੰ ਵੱਧ ਤੋਂ ਵੱਧ ਚਿੰਤਨ ਕਰਨਾ ਚਾਹੀਦਾ ਜੀ। ਬੇਅੰਤ ਭੁੱਲਾਂ ਬਖਸ਼ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਗੁਰੂ ਪਿਆਰਿਓ, ਬਹੁਤ ਸਰਲ ਤਰੀਕੇ ਦੇ ਨਾਲ ਗੁਰਮੁਖਾਂ ਨੇ ਜਵਾਬ ਦਿੱਤਾ। ਆਓ ਗੁਰੂ ਪਿਆਰੇ ਕੋਈ ਹੋਰ। ਵਾਹਿਗੁਰੂ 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 ਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ।
ਵਾਹਿਗੁਰੂ ਜੀ, ਜਿੰਨਾ ਮੈਨੂੰ ਸਮਝ ਆਇਆ, ਜਿਸ ਤਰ੍ਹਾਂ ਸਾਰੇ ਕਹਿੰਦੇ ਨੇ ਕਿ ਸੰਗਤ ਵਿੱਚ ਰਹੋ, ਸੰਗਤ ਵਿੱਚ ਰਹੋ, ਤੇ ਜਿੰਨਾ ਵੀ ਅਸੀਂ ਥੋੜਾ ਹੁਣ ਕਰ ਸਕਦੇ ਹਾਂ ਉਹ ਮਲਟੀਪਲਾਈ ਹੋ ਜਾਂਦਾ ਹੈ। ਤੇ ਮੈਂ ਵੀ ਭੈਣ ਜੀ ਦੀ ਤਰ੍ਹਾਂ ਇਹੀ ਕਹਿ ਸਕਦੀ ਹਾਂ ਕਿ ਜਿੰਨਾ ਹੋ ਸਕੇ ਸੰਗਤ ਵਿੱਚ ਰਹੀਏ ਤੇ ਜਪ ਜਪੀਏ ਤੇ ਰੋਮ ਰੋਮ ਵੀ ਕਰੀਏ, ਜਿਸ ਤੋਂ ਜਿਹੜਾ ਵਿਸਰ ਗਿਆ, ਜਿਹੜਾ ਮਿਸ ਹੋ ਗਿਆ ਸਾਰਾ, ਉਹ ਮਲਟੀਪਲਾਈ ਹੋ ਜਾਏ ਤੇ ਸਾਨੂੰ ਇੱਕ ਖਿੰਨ ਦੀ ਵੀ ਸਤ ਸੰਗਤ ਮਿਲ ਜਾਂਦੀ ਹੈ ਤਾਂ ਅਸੀਂ ਪਾਰ ਹੋ ਜਾਂਦੇ ਹਾਂ। ਵਾਹਿਗੁਰੂ ਜੀ ਕਹਿੰਦੇ ਨੇ, ਤਾਂ ਫਿਰ ਇਹੀ ਹੋ ਸਕਦਾ ਹੈ। ਹੁਣ ਤਾਂ ਜਿੰਨਾ ਬਚਿਆ ਹੈ ਉਹਨੂੰ ਹੀ ਸੰਭਾਲ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗੁਰੂ ਪਿਆਰੇ ਬੱਚਿਓ। ਸਤਿਗੁਰੂ ਸਦਾ ਹੀ ਕਿਰਪਾ ਬਣਾਈ ਰੱਖੇ ਸਾਰਿਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ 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 ਵਾਹਿਗੁਰੂ। ਚਲੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਗੁਰਮੁਖਾਂ ਦਾ ਸਵਾਲ ਜੋ ਕੱਲ੍ਹ ਦਾ ਸੀ, ਇੱਕ ਵਾਰੀ ਦੁਬਾਰਾ ਗੁਰਮੁਖਾਂ ਪਾਸੋਂ ਪੁੱਛਦੇ ਹਾਂ ਕਿ ਔਰੇ ਦੇ ਬਾਰੇ ਇਹਨਾਂ ਨੇ ਪੁੱਛਿਆ ਸੀ, ਤੇ ਫਿਰ ਆਪਾਂ ਉਸ ਦੇ ਜਵਾਬ ਦਿੰਦੇ ਹਾਂ ਗੁਰਬਾਣੀ ਗੁਰੂ ਤੋਂ ਪੁੱਛ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਸਾਂਝਾ ਹੀ ਜਵਾਬ ਆਪਾਂ ਲਾਸਟ ਵਿੱਚ ਸਾਰਿਆਂ ਦਾ ਗੁਰਬਾਣੀ ਗੁਰੂ ਤੋਂ ਪੁੱਛ ਕੇ ਦੱਸਾਂਗੇ। ਵਾਹਿਗੁਰੂ ਵਾਹਿਗੁਰੂ।
ਬਿੰਦਰ ਭੈਣ ਜੀ, ਆਪ ਜੀ ਨੂੰ ਆਵਾਜ਼ ਆ ਰਹੀ ਹੈ ਵਾਹਿਗੁਰੂ?
ਹਾਂਜੀ ਹਾਂਜੀ ਗੁਰਮੁਖ ਪਿਆਰੇ, ਮੈਂ ਕਿਹਾ ਸ਼ਾਇਦ ਤੁਸੀਂ ਦੱਸੋਗੇ ਜੀ।
ਕੋਈ ਨਹੀਂ, ਜਿਵੇਂ ਤੁਸੀਂ ਕਹੋ ਬਾਪੂ ਜੀ ਪੁੱਛ।
ਆਵਾਜ਼ ਆ ਰਹੀ ਆ? ਆਵਾਜ਼ ਆ ਰਹੀ?
ਹਾਂਜੀ ਆ।
ਮੈਂ ਕਿਹਾ ਆਵਾਜ਼ ਨਾ ਕੱਟ ਹੋ ਜੇ। ਸੱਤ ਵਚਨ ਜੀ। ਬਾਪੂ ਜੀ, ਜਿੱਦਾਂ ਨਾ ਆਪਾਂ ਹੁਣ ਜਪਦੇ ਹਾਂ, Aura ਬਣਾਉਂਦੇ ਹਾਂ, ਤੇ ਬਾਪੂ ਜੀ ਅਕਸਰ ਤੁਸੀਂ ਕਹਿੰਦੇ ਵੀ ਰੋਮ ਰੋਮ ਦਾ ਵੀ Aura ਬਣਾ ਲਓ, ਗੁਰਮੰਤਰ ਦਾ ਕਰ ਲਓ, ਮੂਲ ਮੰਤਰ ਦਾ ਕਰ ਲਓ, ਮਹਾਮੰਤਰ ਦਾ ਕਰ ਲਓ, ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਗੁਰਬਾਣੀ ਵਿਚਾਰੋ, ਵੱਧ ਤੋਂ ਵੱਧ ਸੰਗਤ ਵਿੱਚ ਰਹੋ। ਇਹ ਸਾਡੇ ਔਰੇ ਸਟਰੋਂਗ ਹੁੰਦੇ ਆ। ਵੀ ਬਾਪੂ ਇਹ Aura ਇੱਕੋ ਕਲਰ ਦਾ ਹੁੰਦਾ, ਸਿਰਫ ਵਾਈਟ ਦਾ ਹੀ ਹੁੰਦਾ ਕਿ ਹੋਰ ਅਲੱਗ-ਅਲੱਗ ਕਲਰਾਂ ਦੇ ਹੁੰਦੇ? ਵੀ ਜਿੱਦਾਂ ਇੱਕ Aura ਬਣ ਗਿਆ ਤੇ ਆਪਾਂ ਫੇਰ ਜਪਦੇ ਹਾਂ, ਫਿਰ ਉਸਦੇ ਉੱਪਰ ਹੋਰ ਲੇਅਰ ਹੋ ਜਾਏਗੀ, ਹੋਰ ਜਪਾਂਗੇ ਹੋਰ ਹੋ ਜਾਏਗੀ, ਹੋਰ ਹੋ ਗਈ, ਵੀ ਇਸ ਤਰ੍ਹਾਂ ਵੀ ਉਹਦੀ ਮੋਟਾਈ ਵੀ ਵੱਧਦੀ ਆ ਤੇ ਫਿਰ ਮਤਲਬ ਖੇਤਰਫਲ ਵੀ ਵੱਧਦਾ। ਇਹ ਪੁੱਛਣਾ ਸੀ ਬਾਪੂ ਜੀ, ਜਿੱਦਾਂ ਵੀ ਇਹ ਵਾਈਟ ਕਲਰ ਦਾ ਹੀ ਹੁੰਦਾ, ਆਪਾਂ ਸਾਹਮਣੇ ਵੀ ਦੇਖ ਸਕਦੇ ਹਾਂ ਤੇ ਆਪਾਂ ਸਿਰ ਦੇ ਉੱਪਰ ਵੀ ਚਾਰੇ ਪਾਸੇ ਇਸ ਔਰੇ ਨੂੰ ਚੈੱਕ ਕਰ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਇਹਨਾਂ ਦਾ ਗੁਰਮੁਖਾਂ ਦਾ ਜੋ ਸਵਾਲ ਹੈ ਬਹੁਤ ਹੀ ਡੂੰਘਾ ਸਵਾਲ ਹੈ ਗੁਰੂ ਪਿਆਰਿਓ, ਜੋ ਪਰਮਾਤਮਾ ਦਾ ਨਾਮ ਹੈ। ਜਿਸ ਤਰ੍ਹਾਂ ਕਿਉਂਕਿ ਸਾਗਰ ਦੇ ਵਿੱਚੋਂ, ਡੂੰਘਾਈ ਦੇ ਵਿੱਚੋਂ ਕੋਈ ਚੀਜ਼ ਲਿਆਣੀ ਬਾਹਰ ਤੱਕ ਬੜੀ ਔਖੀ ਹੋ ਜਾਂਦੀ ਹੈ, ਕਿਉਂਕਿ ਸਿਰਾ ਨਹੀਂ ਮਿਲਦਾ।
ਤੇ ਬਾਹਰ ਆਣਾ ਜਿਹੜਾ ਹੈ ਉਸ ਦੇ ਵਿੱਚੋਂ, ਸਾਗਰ ਵਿੱਚੋਂ ਕਿਨਾਰਾ ਨਾ ਹੋਵੇ ਤਾਂ ਬੜਾ ਔਖਾ ਹੀ ਹੋ ਜਾਂਦਾ ਹੈ ਵੀ ਕੀ ਕਰੀਏ, ਕਿਉਂਕਿ ਅਥਾਹ ਸਮੁੰਦਰ ਜੈਸਾ ਸਵਾਲ ਹੈ ਕਿ ਜਿਸ ਤਰ੍ਹਾਂ ਮਹਾਰਾਜ ਕਹਿੰਦੇ ਹਨ, ਚਲੋ ਕਿਸੇ ਤਰ੍ਹਾਂ ਸ਼ੁਰੂ ਕਰਦੇ ਹਾਂ ਵੀ ਜਿਸ ਤਰ੍ਹਾਂ ਇੱਕ ਕਿਣਕੇ ਦੀ ਮਹਿਮਾ ਨਹੀਂ ਦੱਸੀ ਜਾ ਸਕਦੀ, ਇੱਕ ਘੜੀ ਦੋ ਘੜੀ ਦਾ ਸਿਮਰਨ ਜਿਹੜਾ ਹੈ ਨਰਕਾਂ ਦੇ ਨਰਕ ਖਾਲੀ ਕਰਾ ਸਕਦਾ ਹੈ, ਇੰਨੀ ਉਸ ਦੀ ਵੈਲਿਊ ਹੈ। ਅਠਾਰਾਂ ਨਰਕ ਕੁੰਡ ਖਾਲੀ ਹੋ ਗਏ। ਰਾਜਾ ਜਨਕ ਨੇ ਦੋ ਘੜੀ ਦਾ ਸਿਮਰਨ ਸਿਰਫ ਆਪਣਾ, ਜੋ ਦੋ ਘੜੀ ਤੋਂ ਭਾਵ ਹੈ ਪੰਤਾਲੀ ਕੁ ਮਿੰਟ, ਕਿਉਂਕਿ ਚੁਰੰਜਾ ਘੜੀਆਂ ਹੁੰਦੀਆਂ ਹਨ, ਅੱਠ ਪਹਿਰ ਹੁੰਦੇ ਹਨ, ਚੌਂਸਠ ਘੜੀਆਂ ਹੁੰਦੀਆਂ, ਬਾਈ ਸਾਢੇ ਬਾਈ ਮਿੰਟ ਦੀ ਘੜੀ ਹੁੰਦੀ ਹੈ। ਤੋ ਸਮਝੋ ਇੱਕ ਆਵਰ ਦੇ ਵਿੱਚ ਤਿੰਨ ਇੱਕ ਘੜੀਆਂ ਹੋ ਜਾਂਦੀਆਂ, ਅੱਠ ਤੀਏ ਚੌਵੀ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਮਾਲਕ ਦਾ ਜੋ ਜਿਸ ਤਰ੍ਹਾਂ ਤਿੰਨ ਪਹਿਰ ਹਨ, ਇੱਕ ਆਵਰ ਦੇ ਤਿੰਨ ਆਵਰਾਂ ਦਾ ਇੱਕ ਪਹਿਰ ਹੈ, ਤੇ ਇੱਕ ਆਵਰ ਦੇ ਵਿੱਚ ਤਿੰਨ ਘੜੀਆਂ ਹੋ ਗਈਆਂ, ਤਿੰਨ ਆਵਰ ਦੇ ਵਿੱਚ ਨੌ ਹੋ ਗਈਆਂ, ਤੋ ਇਸ ਤਰ੍ਹਾਂ ਬਹੱਤਰ ਬਣ ਜਾਂਦੀਆਂ, ਪਰ ਚੌਂਹਠ ਘੜੀਆਂ ਪਾਤਸ਼ਾਹ ਨੇ ਦੱਸੀਆਂ, ਅੱਠ ਪਹਿਰ ਚੌਂਸਠ ਘੜੀ ਤੋ ਨਿਰਖਤ ਰਹੇ ਜੀਓ। ਤੋ ਦੋ ਘੜੀਆਂ ਦਾ ਸਿਮਰਨ ਦੇ ਨਾਲ ਅਠਾਰਾਂ ਨਰਕ ਕੁੰਡ ਇੱਕ ਮੂੰਹ ਦੇ ਨਾਲ ਕਹਿਣਾ ਸੌਖਾ ਹੁੰਦਾ ਹੈ। ਇਸੇ ਤਰ੍ਹਾਂ ਜਪਣ ਵਾਲਿਆਂ ਦਾ ਜਿਹੜਾ Aura ਹੈ, ਕਿਸੇ ਦਾ Aura ਜਿਹੜਾ ਹੈ ਜਿਸ ਤਰ੍ਹਾਂ ਇੱਕ ਪੂਰੇ ਪਿੰਡ ਦੇ ਬਾਹਰ ਜਿਸ ਤਰ੍ਹਾਂ ਚਾਰੋਂ ਪਾਸੇ ਅਸੀਂ ਦੇਖਿਆ ਵੀ ਇੱਕ ਗੋਲਾਈ ਹੁੰਦੀ ਹੈ ਪਿੰਡ ਦੇ ਚਾਰੋਂ ਪਾਸੇ, ਉਸਨੂੰ ਸ਼ਾਇਦ ਪੰਜਾਬੀ ਵਿੱਚ ਕੁਛ ਕਹਿੰਦੇ ਹਨ। ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਵੀ ਉਸਦਾ ਇੱਕ ਚੱਕਰੀ ਹੁੰਦੀ ਹੈ ਪਿੰਡ ਦੀ, ਵੀ ਇਹ ਪਿੰਡ ਦਾ ਜਿਹੜਾ ਚਾਰੋਂ ਪਾਸੇ ਇੰਨਾ ਘੇਰਾ। ਤੋ ਇਸ ਪਿੰਡ ਦਾ, ਨਗਰ ਦਾ, ਸ਼ਹਿਰ ਦਾ, ਜਿਸ ਤਰ੍ਹਾਂ ਹਿੰਦੁਸਤਾਨ ਦੇ ਕਿੰਨੇ ਹੀ ਪ੍ਰਾਂਤ ਹਨ, ਪ੍ਰਾਂਤ ਦਾ ਜਿਸ ਤਰ੍ਹਾਂ ਯੂਪੀ ਹੈ, ਹਰਿਆਣਾ ਹੈ, ਦਿੱਲੀ ਹੈ, ਹਿਮਾਚਲ ਹੈ, ਉੱਤਰਾਖੰਡ ਹੈ, ਪੰਜਾਬ ਹੈ, ਤੋ ਇਸ ਤਰ੍ਹਾਂ ਦੇ ਵੱਡੇ ਵੱਡੇ ਜਿਹੜੇ ਪ੍ਰਾਂਤ ਹਨ, ਇੰਨੇ ਦੂਰ ਦੂਰ ਤੱਕ ਇੱਕ ਸੰਤ ਦਾ Aura ਜਿਹੜਾ ਹੈ ਹੋ ਸਕਦਾ ਹੈ।
ਤੋ ਫਿਰ ਇੱਕ Aura ਜਿਹੜਾ ਹੈ ਗੁਰੂ ਪਿਆਰਿਓ, ਜਿਹੜਾ ਇਸ ਦਾ ਕਲਰ ਸੁਨਹਿਰੀ ਵੀ ਹੋ ਸਕਦਾ ਹੈ, ਚਿੱਟਾ ਤਾਂ ਹੁੰਦਾ ਹੀ ਹੈ। ਤੋ ਫਿਰ ਜਿਸ ਤਰ੍ਹਾਂ ਕੋਈ ਚੀਜ਼ ਬਰੀਕ ਹੁੰਦੀ ਹੈ, ਜਿਸ ਤਰ੍ਹਾਂ ਅਸੀਂ ਸਾਡਾ ਮਨ ਇੱਕ ਸੂਖਮ ਜਿਹਾ ਬਿਲਕੁਲ ਇੱਕ ਕੀੜੇ ਜਿੰਨਾ ਛੋਟਾ ਜਿਹਾ ਸਟਾਰ ਜਿਹਾ ਸਾਨੂੰ ਦਿਖਦਾ, ਫਿਰ ਹੌਲੀ ਹੌਲੀ ਇਹ ਵੱਡਾ ਹੋ ਕੇ ਚੰਦਰਮਾ ਜਿੰਨਾ ਵੀ ਹੋ ਜਾਂਦਾ ਹੈ, ਫਿਰ ਪੂਰਾ ਹੀ ਪ੍ਰਕਾਸ਼ ਹੋ ਜਾਂਦਾ ਹੈ। ਤੋ ਇਸੇ ਤਰ੍ਹਾਂ ਗੁਰੂ ਪਿਆਰਿਓ, ਜਿਉਂ-ਜਿਉਂ ਅਸੀਂ ਜਪਦੇ ਜਾਂਦੇ ਹਾਂ, ਇਹ Aura ਦੂਰ ਦੂਰ ਤੱਕ ਪਹਾੜਾਂ ਨੂੰ ਕਵਰ ਕਰ ਜਾਂਦਾ ਹੈ, ਸਮੁੰਦਰਾਂ ਨੂੰ ਕਵਰ ਕਰ ਜਾਂਦਾ ਹੈ। ਉਹਦੇ ਵਿੱਚ ਜਿਹੜੇ ਆਉਂਦੇ ਉਹਨਾਂ ਦੀ ਕਹਿੰਦੇ ਵੀ ਇਸ ਜਪਣ ਵਾਲਿਆਂ ਦੀ ਜਿਹੜੀ ਬਰਕਤ ਹੈ ਕਰੋੜਾਂ ਜੀਵ ਖਾਂਦੇ ਹਨ, ਉਸ ਔਰੇ ਦੇ ਵਿੱਚ ਸੁੱਖ ਮਾਣਦੇ ਹਨ। ਕਹਿੰਦੇ ਤਿਨ ਕੀ ਬਰਕਤ ਖਾਏ ਅਸੰਖ ਕਰੋੜ, ਕਰੋੜ ਤੋਂ ਵੀ ਉੱਪਰ ਅਰਬ ਤੇ ਅਸੰਖ ਹਨ, ਜਿਹਦੀ ਗਿਣਤੀ ਕਹਿੰਦੇ ਅਸੰਖਾਂ ਦੀ ਗਿਣਤੀ ਨਹੀਂ ਗਿਣੀ ਜਾ ਸਕਦੀ, ਇੰਨੀ ਦੂਰ ਤੱਕ ਇਹ Aura ਚਲਾ ਜਾਂਦਾ ਗੁਰਮੰਤਰ ਦਾ, ਨਾਮ ਦਾ, ਸ਼ਬਦ ਦਾ, ਮੂਲ ਮੰਤਰ ਦਾ। ਤੋ ਇਹ ਰੱਖਿਆ ਚੱਕਰ ਹਨ, ਇਹਨਾਂ ਨੂੰ ਵਿੰਨ ਕੇ ਜਮ ਨੇੜੇ ਨਹੀਂ ਆਉਂਦੇ, ਉਹਨੇ ਉਹਨੇ ਦੂਰ ਹੋ ਜਾਂਦੇ ਨੇ। ਤੇ ਜਿਹੜੇ ਜੀਵ ਇਸ ਔਰੇ ਦੇ ਵਿੱਚ ਆ ਜਾਂਦੇ ਹਨ ਉਹਨਾਂ ਨੂੰ ਵੀ ਉਸ ਦਾ ਸੁੱਖ ਮਿਲਦਾ ਹੈ। ਜਿਸ ਤਰ੍ਹਾਂ ਹੁਣ ਬਹੱਤਰ ਹਜ਼ਾਰ ਕਰੋੜ ਮੀਲ ਤੋਂ ਇਹ ਸੂਰਜ ਨਿਕਲਦਾ ਹੈ ਤੇ ਕਿੰਨੀ ਦੁਨੀਆ ਨੂੰ ਉਸ ਦਾ Aura ਮਿਲਦਾ ਹੈ, ਉਹ ਪ੍ਰਕਾਸ਼ ਮਿਲਦਾ ਹੈ। ਤੇ ਜਿਨ੍ਹਾਂ ਨੂੰ ਨਹੀਂ ਮਿਲਦਾ ਉਹਨਾਂ ਨੂੰ ਫਿਰ ਵਿਟਾਮਿਨ ਡੀ ਖਾਣੀ ਪੈਂਦੀ, ਅੱਗ ਸੇਕਣੀ ਪੈਂਦੀ ਹੈ, ਆਰਟੀਫਿਸ਼ਲ ਸ਼ੀਸ਼ੇ ਬਣਾ ਕੇ, ਟਿਊਬਲਾਈਟਾਂ ਲਗਾ ਕੇ, ਉਹ ਗਰਮ ਕਰਕੇ ਏਸੀ ਉਹਦੇ ਵਿੱਚ ਪੈਸੇ ਲੈ ਕੇ ਉਹ ਵਿਟਾਮਿਨ ਡੀ ਲੈਂਦੇ ਹਨ। ਇੱਥੇ ਜਿਨ੍ਹਾਂ ਦੇ ਦੇਸ਼ਾਂ ਦੇ ਵਿੱਚ ਜ਼ਿਆਦਾ ਸੂਰਜ ਨਹੀਂ ਦਿਖਦਾ, ਜਿਸ ਤਰ੍ਹਾਂ ਸਾਡੀ ਇੰਗਲੈਂਡ ਦੀ ਧਰਤੀ ਹੈ, ਅਮਰੀਕਾ ਹੈ, ਪੱਛਮੀ ਦੇਸ਼ ਹਨ ਜਿਹੜੇ ਵੈਸਟਰਨ ਕੰਟਰੀਆਂ ਹਨ, ਤੋਂ ਜਿੱਥੇ ਠੰਡ ਜ਼ਿਆਦਾ ਰਹਿੰਦੀ ਹੈ ਉਹਨਾਂ ਨੂੰ ਫਿਰ ਇਹ ਕਮੀ ਹੋ ਜਾਂਦੀ ਹੈ, ਨਸਾਂ ਬਲੋਕ ਹੋ ਜਾਂਦੀਆਂ। ਫਿਰ ਉਹਨਾਂ ਨੂੰ ਗਰਮ ਦੇਸ਼ਾਂ, ਆਸਟ੍ਰੇਲੀਆ, ਭਰਤਪੁਰ, ਇੱਧਰ ਇੰਡੀਆ ਵਾਲੇ ਸ਼ਹਿਰਾਂ ਦੇ ਵਿੱਚ ਜਾ ਕੇ ਗਰਮ ਦੇਸ਼ਾਂ ਵਿੱਚ ਰਹਿਣ ਦੇ ਨਾਲ ਇਹ ਸਰੀਰ ਦੀਆਂ ਨਸਾਂ ਖੁੱਲ੍ਹਦੀਆਂ, ਤੋ ਸਹਿਜ ਸੁਭਾਅ ਵਿਟਾਮਿਨ ਡੀ ਜਿਹੜੀ ਉਹਨਾਂ ਨੂੰ ਮਿਲਦੀ ਹੈ। ਤੋ ਇਹ ਬਰਕਤ ਜਿਹੜੀ ਹੈ ਕਰੋੜਾਂ ਮੀਲਾਂ ਤੱਕ ਹੈ ਨਾ ਸੂਰਜ ਦੀ, ਇਸੇ ਤਰ੍ਹਾਂ ਇਹ ਜਪਣ ਵਾਲਿਆਂ ਦਾ Aura ਵੀ ਪ੍ਰਕਾਸ਼ ਜਿਹੜਾ ਹੈ ਇਹ ਫੈਲਦਾ ਵੱਧਦਾ ਹੀ ਚਲਾ ਜਾਂਦਾ ਹੈ। ਤੋ ਕਿੰਨੇ ਹੀ ਰੱਖਿਆ ਚੱਕਰ ਹੁੰਦੇ ਹਨ ਜਿਹਦੇ ਵਿੱਚ ਇਹ ਦੁੱਖ ਪਾਪ ਸੰਤਾਪ ਜਿਹੜੇ ਦੂਰ ਦੂਰ ਫਿਰ ਨਿਕਲ ਜਾਂਦੇ ਹਨ। ਜਿਉਂ-ਜਿਉਂ ਜਿਉਂ-ਜਿਉਂ ਅਸੀਂ ਆਪਣੇ ਘਰ ਦੇ ਅੰਦਰੋਂ ਜਿਸ ਤਰ੍ਹਾਂ ਬੋਕਰ ਮਾਰਦੇ ਹਾਂ, ਝਾੜੂ ਮਾਰਦੇ ਹਾਂ ਤੇ ਕੂੜਾ ਕਚਰਾ ਬਾਹਰ ਕੱਢ ਦਿੰਦੇ ਹਾਂ, ਫਿਰ ਅੱਗੇ ਵਿਹੜੇ ਤੋਂ ਮਾਰਦੇ ਹਾਂ, ਫਿਰ ਦਰਵਾਜ਼ੇ ਤੋਂ, ਡਿਉਢੀ ਤੋਂ ਵੀ ਬਾਹਰ ਕੱਢ ਦਿੰਦੇ ਹਾਂ, ਫਿਰ ਸੜਕ ਦੇ ਕਿਨਾਰੇ ਲਾ ਦਿੰਦੇ ਹਾਂ, ਫਿਰ ਉੱਥੋਂ ਵੀ ਗੱਡੀਆਂ ਚੁੱਕ ਕੇ ਲੈ ਜਾਂਦੀਆਂ। ਤੋ ਇਸ ਤਰ੍ਹਾਂ ਇਹ ਸਫਾਈ ਹੁੰਦੀ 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 ਹੁੰਦੀ।
ਗੰਦਗੀ ਨੂੰ ਦੂਰ ਕਰੀ ਜਾਂਦਾ ਹੈ। ਤੋ ਇਹ ਨਾਮ ਦਾ ਰੱਖਿਆ ਚੱਕਰ, ਫਿਰ ਇਹਦੇ ਅੰਦਰ ਇਹ ਕੂੜਾ ਕਚਰਾ, ਦੁੱਖ, ਪਾਪ, ਸੰਤਾਪ ਨੇੜੇ ਨਹੀਂ ਆਉਂਦੇ। ਤੋ ਇਸ ਕਰਕੇ ਗੁਰੂ ਮਹਾਰਾਜ ਜੀ ਕਹਿੰਦੇ ਵੀ ਜਿਹੜਾ ਨਾਮ ਦਾ Aura ਹੈ, ਇਹ ਪਰਮਾਤਮਾ ਦਾ ਰੱਖਿਆ ਚੱਕਰ ਹੈ। ਇਹ ਪਤਲੀ ਲਹਿਰ ਵੀ ਹੁੰਦੀ ਹੈ, ਵੱਡੀ ਵੀ ਹੁੰਦੀ ਹੈ, ਮੋਟੀ ਵੀ ਹੁੰਦੀ ਹੈ। ਤੋ ਪਰਮ ਪ੍ਰਕਾਸ਼ ਜੈਸਾ ਇਹ ਸਾਰੇ ਔਰੇ ਆਪਸ ਵਿੱਚ ਮਿਲ ਕੇ ਇੱਕ ਪ੍ਰਕਾਸ਼ ਹੋ ਜਾਂਦਾ ਚਾਰੋਂ ਪਾਸੇ। ਜਿਸ ਤਰ੍ਹਾਂ ਧਰਤੀ ਦੇ ਉੱਪਰ ਇਹ ਓਜ਼ੋਨ ਪਰਤ ਹੈ, ਜਿਹੜੀ ਧੌਲ ਹੈ, ਜਿਸ ਨੂੰ ਬਾਣੀ ਵੀ ਧੌਲ ਕਿਹਾ ਹੈ। ਤੋ ਇਸ ਧਰਤੀ ਦਾ ਰੱਖਿਆ ਚੱਕਰ ਧੌਲ ਧਰਮ ਦਾ ਤੇ ਦਇਆ ਦਾ ਪੁੱਤਰ ਹੈ। ਸੰਤੋਖ ਦੇ ਵਿੱਚ ਇਸ ਨੂੰ ਥਾਪਿਆ ਹੋਇਆ ਹੈ ਤਾਂ ਕਿ ਇਹਦੀ ਲਜਪਤ, ਇਸ ਦਾ ਜੋ ਵੀ ਰਹਿਣ ਸਹਿਣ ਬਹਿਣ ਹੈ, ਜਿਸ ਤਰ੍ਹਾਂ ਸਾਡੇ ਲਜਪਤ ਵਾਸਤੇ ਅਸੀਂ ਇਹ ਕਪੜਾ ਪਾਇਆ ਹੈ, ਸਰੀਰ ਵੀ ਕਪੜਾ ਹੈ, ਪਰ ਇਹਦੇ ਉੱਪਰ ਆਪਾਂ ਇਹ ਕਪੜਾ ਪਾਇਆ ਹੈ ਤਾਂ ਕਿ ਸਾਡੀ ਸਕਿਨ ਨੂੰ ਕੋਈ ਸਿੱਧਾ ਡਾਇਰੈਕਟ ਕਿਸੇ ਚੀਜ਼ ਦਾ ਕੋਈ ਇਫੈਕਟ ਨਾ ਹੋਵੇ। ਤੋ ਇਸ ਤਰ੍ਹਾਂ ਜਿਹੜੇ ਦੂਸਰੇ ਗ੍ਰਹਿ ਹਨ, ਉਹਨਾਂ ਦੀ ਨਜ਼ਰ ਜਦੋਂ ਇਸ ਧਰਤੀ ਤੇ ਪਵੇ ਤਾਂ ਉਹ ਆਪਸ ਵਿੱਚ ਟਕਰਾ ਕੇ ਕੋਈ ਨੁਕਸਾਨ ਨਾ ਹੋਵੇ ਇੱਕ ਦੂਜੇ ਦਾ। ਜਿਸ ਤਰ੍ਹਾਂ ਅਸੀਂ ਘਰ ਬਣਾਉਂਦੇ ਹਾਂ, ਸਾਰੇ ਆਪਣੇ ਆਪਣੇ ਘਰਾਂ ਵਿੱਚ ਰਹਿੰਦੇ ਤਾਂ ਕਿ ਕਿਸੇ ਨੂੰ ਦੁੱਖ ਨਾ ਹੋਵੇ। ਤਾਂ ਇਸ ਤਰ੍ਹਾਂ ਧਰਤੀਆਂ ਨੂੰ ਵੀ ਕਪੜਾ ਪਵਾਇਆ ਹੋਇਆ ਹੈ, ਜਿਸ ਨੂੰ ਧੌਲ ਕਹਿੰਦੇ, ਧੌਲ ਧਰਮ ਦਇਆ ਕਾ ਪੁੱਤ। ਤੋ ਇਸੇ ਤਰ੍ਹਾਂ ਸਾਡਾ ਵੀ ਸਰੀਰ ਹੈ, ਇਹਦੇ ਉੱਤੇ ਵੀ ਕਪੜਾ ਹੈ। ਤੋ ਇਸੇ ਤਰ੍ਹਾਂ ਇਹ ਜਪਣ ਵਾਲਿਆਂ ਦੇ ਰੱਖਿਆ ਚੱਕਰ ਬਣੇ ਹਨ ਤਾਂ ਕਿ ਕੋਈ ਇਹਦੇ ਵਿੱਚ ਸੰਸਾਰ ਦਾ ਵਿਕਾਰ, ਦੁੱਖ, ਤਕਲੀਫ ਨੇੜੇ ਨਾ ਆਵੇ। ਔਰ ਜਿਸ ਇਸ ਔਰੇ ਦੇ ਬਾਹਰ ਜਿਸ ਤਰ੍ਹਾਂ ਆਪਣਾ ਘਰ ਹੈ, ਘਰ ਦੇ ਚਾਰੋਂ ਪਾਸੇ ਚੌਗਿਰਦ ਹਮਾਰੇ ਰਾਮ ਘਰ, ਰਾਮ ਨੇ ਇੱਕ ਕਾਰ ਕੱਢੀ ਹੋਈ, ਉਹ ਕਾਰ ਪਿੱਛੇ ਪਿੱਛੇ ਹੁੰਦੀ ਜਾਂਦੀ ਹੈ, ਵੱਡੀ ਹੁੰਦੀ ਜਾਂਦੀ ਹੈ, ਗੋਲਾ ਜਿਹੜਾ ਹੈ ਵੱਡਾ ਹੁੰਦਾ ਜਾਂਦਾ ਹੈ। ਇੱਥੋਂ ਤੱਕ ਕਿ ਜਿਸ ਤਰ੍ਹਾਂ ਧਰਤੀ ਦੇ ਵੀ ਚਾਰੋਂ ਪਾਸੇ ਗੋਲ ਤਾਰੇ ਵਾਂਗਰ ਇਹਦੇ ਉੱਪਰ ਵੀ ਤੇ ਥੱਲੇ ਵੀ ਇਹ Aura ਬਣਿਆ ਹੋਇਆ ਹੈ, ਜਿਸ ਨੂੰ ਧੌਲ ਕਹਿੰਦੇ। ਇਸੇ ਤਰ੍ਹਾਂ ਸਰੀਰ ਦਾ ਵੀ ਧੌਲ ਬਣ ਜਾਂਦਾ ਹੈ। ਤੋ ਬਹੁਤ ਸਾਰੇ ਰੱਖਿਆ ਚੱਕਰ ਜਿਹੜੇ ਹਨ ਸਾਨੂੰ ਇਸ ਅਗਨ ਤੋਂ, ਪਾਣੀ ਤੋਂ, ਦੁੱਖਾਂ ਤੋਂ, ਕਲੇਸ਼ਾਂ ਤੋਂ ਬਚਾਉਂਦੇ ਹਨ। ਤੋ ਨਾਮ ਦਾ ਜਿਹੜਾ ਰੱਖਿਆ ਚੱਕਰ ਹੈ, ਇਸੇ ਕਰਕੇ ਮਹਾਰਾਜ ਕਹਿੰਦੇ ਪਈ ਸਵਾਸ ਗਰਾਸ, ਸਾਸ ਸਾਸ, ਰੋਮ ਰੋਮ, ਗੁਰਮੰਤਰ ਦਾ, ਮੂਲ ਮੰਤਰ ਦਾ, ਜਿੰਨੇ ਵੀ ਰੱਖਿਆ ਚੱਕਰ ਬਣ ਜਾਣ, ਇਹ ਸਾਡਾ ਸਮਝੋ ਕੱਪੜੇ ਹਨ। ਜਿਸ ਤਰ੍ਹਾਂ ਸੁੰਦਰ ਸੁੰਦਰ ਸੂਟ ਅਸੀਂ ਬਣਾ ਕੇ ਦਸਤਾਰਾਂ ਰੱਖਦੇ ਹਾਂ ਵੀ ਇਹ ਵਿਆਹ 'ਚ ਇਹ ਪਾਵਾਂਗੇ, ਕੁੜਮਾਈ ਨੂੰ ਇਹ ਪਾਵਾਂਗੇ, ਇਸ ਤਰ੍ਹਾਂ ਸਾਡੇ ਇਹ ਜੀਵਨ ਦੇ ਰੱਖਿਆ ਚੱਕਰ ਬਣੇ ਹੋਏ ਹਨ। ਸਮੇਂ-ਸਮੇਂ ਤੇ ਸਾਨੂੰ ਦੁੱਖਾਂ ਤੋਂ ਬਚਾਉਂਦੇ ਹਨ। ਜਿਉਂ-ਜਿਉਂ ਅਸੀਂ ਜਪੀ ਜਾਂਦੇ ਹਾਂ, ਇਹ ਹੋਰ ਦੂਰ ਦੂਰ ਤੱਕ ਜੋ ਵੀ ਇਹਦੇ ਗ੍ਰੈਵਿਟੀ 'ਚ ਆਉਂਦਾ ਹੈ, ਉਸ ਨੂੰ ਸੁੱਖ ਮਿਲਦਾ ਹੈ।
ਤੋ ਇਸ ਤਰ੍ਹਾਂ ਜਿਸ ਤਰ੍ਹਾਂ ਧਰਤੀ ਆਪਣੇ ਵੱਲ ਖਿੱਚ ਲੈਂਦੀ ਹੈ, ਹਰ ਇੱਕ ਚੀਜ਼ ਨੂੰ ਆਪਣੇ ਉੱਤੇ ਸੁੱਟ ਲੈਂਦੀ ਹੈ, ਕਿਉਂਕਿ ਗ੍ਰੈਵਿਟੀ ਹੈ। ਤੋ ਇਸੇ ਤਰ੍ਹਾਂ ਇਹ ਰੱਖਿਆ ਚੱਕਰ ਜਿਹੜਾ ਦੂਰ ਦੂਰ ਤੱਕ ਵਧਦਾ ਚਲਾ ਜਾਂਦਾ, ਸਾਰਿਆਂ ਨੂੰ ਸੁੱਖ ਦਿੰਦਾ ਹੈ। ਤੋ ਉਸ ਧਰਤੀ ਤੇ ਜਾਂਦਿਆਂ ਹੀ ਜਿੱਥੇ ਨਾਮ ਬਹੁਤ ਜਪਿਆ ਜਾਂਦਾ, ਉੱਥੇ ਛੇਤੀ ਹੀ ਇਹ ਕਲਾ ਵਰਤਦੀ। ਜਿੱਥੇ ਕੋਈ ਜਿੰਨ ਭੂਤ ਦੁੱਖ ਦਰਦ ਭੂਤ ਪ੍ਰੇਤ ਸੁਗਰ ਮਿਰਗਾਚ ਨਾ ਹੋਣ, ਜਿੱਥੇ ਕੋਈ ਪਾਪ ਨਾ ਹੋਣ, ਕੋਈ ਸ਼ਾਂਤ ਵਾਤਾਵਰਨ ਹੋਵੇ, ਕੋਈ ਨਦੀ ਤਲਾਬ ਹੋਵੇ, ਕੋਈ ਪਹਾੜ ਹੋਣ, ਸੁੰਦਰ ਹਰਿਆਵਲ ਹੋਵੇ, ਜਿੱਥੇ ਕੋਈ ਪਾਪ ਨਾ ਹੋਇਆ ਹੋਵੇ, ਉੱਥੇ ਕੁਦਰਤ ਦਾ ਇਹ ਰੱਖਿਆ ਚੱਕਰ ਆਪਣੇ ਆਪ ਕੁਦਰਤ ਦੀਆਂ ਗੱਲਾਂ ਜਿਹੜੀਆਂ ਅਸੀਂ ਕਦੀ ਕਿਤਾਬਾਂ 'ਚ ਪੜ੍ਹੀਆਂ, ਉੱਥੇ ਜੀਵ ਦੇ ਨਾਲ ਵਾਪਰ ਜਾਂਦੀਆਂ ਹਨ। ਬੜੀ ਹੈਰਾਨਗੀ ਹੁੰਦੀ ਹੈ ਕਿ ਜਿਹੜਾ ਮਨਮੁਖ ਤੋਂ ਮਨਮੁਖ ਜੀਵ ਵੀ ਹੈ, ਉੱਥੋਂ ਜਦੋਂ ਨਿਕਲਦਾ ਹੈ ਤਾਂ ਗੁਰਮੁਖ ਬਣ ਜਾਂਦਾ ਹੈ, ਕਿਉਂਕਿ ਉੱਥੇ ਕਲਾ ਵਰਤੀ ਹੋਈ, ਉੱਥੇ ਕਦੇ ਕੋਈ ਦੁੱਖ ਪਾਪ ਸੰਤਾਪ ਨਹੀਂ ਹੋਇਆ। ਤੋ ਐਸੀ ਜਗ੍ਹਾ ਬਣ ਜਾਂਦੀ ਹੈ। ਉਸ ਜਗ੍ਹਾ ਦੇ ਵਿੱਚ ਫਿਰ ਦੇਵਤੇ ਨਿਵਾਸ ਕਰਦੇ ਹਨ, ਸੰਤ ਭਗਤ ਜਿਹੜੇ ਪ੍ਰਵਾਨ ਹਨ, ਉਹਨਾਂ ਧਰਤੀਆਂ ਤੇ ਉਹਨਾਂ ਦੀਆਂ ਆਤਮਾਵਾਂ ਸਦਾ ਲਈ ਜਾ ਕੇ ਟਿਕਦੀਆਂ ਹਨ ਤੇ ਉੱਥੇ ਜਿਹੜੇ ਜੀਵ ਚਲੇ ਜਾਂਦੇ ਹਨ ਉਹ ਸੁੱਖ ਪ੍ਰਾਪਤ ਕਰਦੇ ਹਨ। ਜਿੱਥੇ ਜਿੱਥੇ ਵੀ ਇਹ ਹੁਣ ਸਾਡੇ ਪੱਗ ਜਾਂਦੇ ਹਨ, ਜਦੋਂ ਅਸੀਂ ਖੰਡਾਂ ਬ੍ਰਹਮੰਡਾਂ ਵਿੱਚ ਜਾਂਦੇ ਹਾਂ, ਜਿੱਥੇ ਜਿੱਥੇ ਵੀ ਸਾਡਾ ਸੂਖਮ ਸਰੀਰ, ਸਾਡਾ ਮਨ ਜਿਸ ਧਰਤੀ ਤੇ ਵੀ ਵਿਚਰ ਕੇ ਆਉਂਦਾ ਹੈ, ਉੱਥੇ ਫੁੱਲ ਖਿਲ ਜਾਂਦੇ, ਉੱਥੇ ਖੁਸ਼ੀਆਂ ਲਹਿਰਾਂ ਬਣ ਜਾਂਦੀਆਂ, ਉੱਥੇ Aura ਬਣ ਜਾਂਦਾ ਹੈ, ਉੱਥੇ ਦੇ ਜੀਵ ਸੁਖੀ ਹੋ ਜਾਂਦੇ। ਤੋ ਇਸ ਕਰਕੇ ਮਹਾਰਾਜ ਕਹਿੰਦੇ ਬਹੁਤ ਸੋਭ ਖੰਡ ਬ੍ਰਹਮੰਡ, ਖੰਡਾਂ ਬ੍ਰਹਮੰਡਾਂ ਦੇ ਵਿੱਚ ਫਿਰ ਜਪਣ ਵਾਲਿਆਂ ਦੀ ਸ਼ੋਭਾ ਹੁੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਬਹੁਤ ਧੰਨਵਾਦ ਬਾਪੂ ਜੀ, ਆਪ ਜੀ ਦਾ ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ, ਇਸ ਤਰ੍ਹਾਂ ਹੀ ਸੰਗਤਾਂ ਦਾ ਮਾਰਗਦਰਸ਼ਨ ਕਰਦੇ ਰਹੋ। ਤੇ ਬਾਪੂ ਜੀ, ਜਿਹੜਾ ਪਹਿਲਾਂ ਇਹ ਮਤਲਬ ਵਾਈਟ ਹੀ ਬਣਦਾ, ਉਸ ਤੋਂ ਬਾਅਦ ਗੋਲਡਨ ਹੁੰਦਾ ਕਿ ਪਹਿਲਾਂ ਵੀ ਗੋਲਡਨ ਹੁੰਦਾ ਰੱਖਿਆ ਚੱਕਰ?
ਹਾਂਜੀ ਹਾਂਜੀ ਨਹੀਂ ਜੀ, ਪਹਿਲਾਂ ਪਹਿਲਾਂ ਵਾਈਟ ਰੰਗ ਹੀ ਹੈ। ਜੋ ਪ੍ਰਕਾਸ਼ ਦਾ ਰੰਗ ਹੈ ਉਹ ਚਿੱਟੇ ਰੰਗ ਦਾ ਹੀ ਹੈ, ਪਾਣੀ ਵਰਗਾ ਵੀ ਹੈ, ਤੋ ਫਿਰ ਨੀਲੇ ਰੰਗ ਦਾ ਵੀ ਹੈ, ਪੀਲੇ ਦਾ ਵੀ ਹੈ। ਫਿਰ ਜਿਉਂ-ਜਿਉਂ ਇਹਦੇ ਉੱਤੇ ਪਰਤਾਂ ਇੱਕ ਦੂਜੇ ਤੇ ਇਸ ਦੇ ਅਕਸ਼ ਪੈਂਦੇ ਹਨ, ਰੰਗ ਸਭੇ ਨਾਰਾਇਣੇ ਜੇਤੇ ਮਨ ਭਵਨ, ਜਿੱਦਾਂ ਜਿੱਦਾਂ ਮਨ ਨੂੰ ਸਾਡੇ ਭਾਉਂਦੇ ਜਾਂਦੇ ਹਨ, ਪਿਆਰੇ ਲੱਗਦੇ ਹਨ, ਵੈਸਾ ਵੈਸਾ ਰੰਗ ਪਰਮਾਤਮਾ ਸਾਨੂੰ ਦਿਖਾਈ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਜੀ। ਗੁਰਮੁਖ ਪਿਆਰਿਓ, ਸਮਾਂ ਵੀ ਹੋ ਚੁੱਕਿਆ, ਜੇ ਹੋਰ ਕਿਸੇ ਗੁਰਮੁਖ ਪਿਆਰੇ ਨੇ ਸਾਂਝ ਪਾਉਣੀ ਤਾਂ ਗੁਰਮੁਖ ਪਿਆਰੇ ਜਲਦੀ ਸਾਂਝ ਪਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਬੇਅੰਤ ਹੋਈਆਂ ਭੁੱਲਾਂ ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ ਜੀ। ਆਓ ਜੈਕਾਰੇ ਦੇ ਰੂਪ ਦੇ ਵਿੱਚ ਪੰਜ ਜੈਕਾਰੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਪ੍ਰੇਮ ਨਾਲ, ਬੜੇ ਸਤਿਕਾਰ ਨਾਲ ਲਗਾਈਏ। ਬੋਲੇ ਸੋ ਨਿਹਾਲ।
ਸਤਿ ਸ਼੍ਰੀ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ।